ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ ਲਗਾਤਾਰ ਹੀ ਸੁਣ ਰਹੇ ਹਾਂ, ਪੜ੍ਹ ਰਹੇ ਹਾਂ। ਅਚੱਲ ਬਟਾਲੇ ਦੇ ਮੇਲੇ ਤੇ ਸ਼ਿਵਰਾਤਰੀ ਦੇ ਸਮੇਂ ਮੇਲਾ ਲੱਗਦਾ ਸੀ। ਸਿੱਧ ਜੋਗੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨਾਲ ਚਰਚਾ ਕਰਨ ਵਾਸਤੇ ਪਹੁੰਚੇ ਹਨ। ਸਤਿਗੁਰੂ ਮਹਾਰਾਜ ਜੀਆਂ ਦੇ ਸਾਹਮਣੇ ਨਿਰੁੱਤਰ ਹੋ ਗਏ। ਮਹਾਰਾਜ ਜੀਆਂ ਦੇ ਬੜੱਪਣ ਨੂੰ ਕਬੂਲ ਕੀਤਾ। ਐਸੀ ਸਿੱਧਾਂ ਦੀ ਹਾਰ ਹੋਈ ਕਿ ਮੁੜ ਕੇ ਬਟਾਲੇ ਦੇ ਵਿੱਚ ਸ਼ਿਵਰਾਤਰੀ ਦਾ ਮੇਲਾ ਲੱਗਣਾ ਬੰਦ ਹੋ ਗਿਆ। ਔਰ ਉਸ ਤੋਂ ਬਾਅਦ ਅਚੱਲ ਬਟਾਲੇ ਦਾ ਪੂਰਾ ਖਾਕਾ, ਡਾਇਗਰਾਮ, ਉੱਥੇ ਕਿਹੜਾ ਕਿਹੜਾ ਮੰਦਰ ਬਣਿਆ, ਗੁਰਦੁਆਰਾ ਬਣਿਆ, ਤਲਾਓ ਹੈ, ਥੇਹ ਹੈ, ਚਬੂਤਰਾ ਹੈ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਬਿਰਾਜਮਾਨ ਹੋਏ ਸੀ, ਸਿੱਧਾਂ ਨਾਲ ਵਿਚਾਰ ਜਿੱਥੇ ਹੋਈ ਆ, ਉਹ ਸਾਰੀ ਡਾਇਗਰਾਮ, ਸਾਰਾ ਨਕਸ਼ਾ ਕੱਲ੍ਹ ਦੇ ਸਮੇਂ ਵਿੱਚ ਅਸੀਂ ਤੁਸੀਂ ਸਾਰਿਆਂ ਨੇ ਸਾਂਝਾ ਕੀਤਾ। ਸੋ ਆਓ ਜੀ, ਅੱਜ ਮਹਾਰਾਜ ਜੀ ਮੁਲਤਾਨ ਵੱਲ ਨੂੰ ਚਾਲਾ ਪਾ ਰਹੇ ਆ। ਮੁਲਤਾਨ ਮੁਸਲਮਾਨਾਂ ਦਾ ਗੜ੍ਹ ਔਰ ਪੀਰਾਂ ਦਾ ਇਲਾਕਾ, ਪੀਰਾਂ ਦਾ ਘਰ, ਉੱਥੇ ਮਹਾਰਾਜ ਜੀ ਚਰਨ ਪਾ ਰਹੇ ਆ। ਅਗਲਾ ਇਤਿਹਾਸ ਸਰਵਣ ਕਰੀਏ। ਪਹਿਲਾਂ ਸਤਿਨਾਮ ਵਾਹਿਗੁਰੂ ਜਪੀਏ ਜੀ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਇਸ ਅਚੱਲ ਬਟਾਲੇ ਦੇ ਮੇਲੇ ਵਿੱਚ ਪੰਜਾਬ ਨੂੰ ਸਿੱਧਾਂ ਦੇ ਅਸਰ ਤੋਂ ਸਦਾ ਲਈ ਜਿੱਤ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮੁਲਤਾਨ ਵੱਲ ਟੁਰੇ। ਅੱਗੇ ਮੁਲਤਾਨ ਵਿੱਚ ਸੁਣਦਿਆਂ ਸਾਰੇ ਪੀਰਾਂ ਫਕੀਰਾਂ ਨੂੰ ਘਬਰਾ ਪੈ ਗਿਆ, ਘਬਰਾਹਟ ਸ਼ੁਰੂ ਹੋ ਗਈ। ਪੀਰੀ ਭਰ ਮੁਲਤਾਨ ਡੌਂਡੀ ਸਾਰੇ ਫਿਰ ਗਈ, ਸਾਰੇ ਪੀਰ ਸੁਜਾਨ ਆਓ ਮਤਾ ਪਕਾਵਣਾ। ਗੁਰੂ ਨਾਨਕ ਮਹਾਰਾਜ ਤੁਰਿਆ ਇੱਥੇ ਆ ਗਿਆ, ਬਣਿਆ ਸਾਜ ਸਮਾਜ ਸਾਡਾ ਉਹਨੇ ਖੋਹਵਣਾ। ਸੋਚੋ ਕੋਈ ਉਪਾਓ ਪੂਜਾ ਸਾਡੀ ਜੇ ਬਚੇ, ਪੀਰ ਫਕੀਰੋ ਆਓ ਸ਼ਾਮਾਂ ਵੇਲੇ ਆ ਜੁੜੋ। ਸੋਚਾਂ ਕਈ ਦੁੜਾਨ ਸਾਰੇ ਇਕੱਠੇ ਜਦ ਹੋਏ, ਸਹਿਜੂ ਭਗਤ ਸੁਜਾਨ ਸੋਚ ਸੋਚ ਕੇ ਆਖਦਾ, ਦੁੱਧ ਕਟੋਰਾ ਆਨ ਭਰ ਲੱਭ ਤਾਈਂ ਘੱਲੀਏ। ਤਿਆਗੀ ਪੁਰਖ ਮਹਾਨ ਸਤਿਗੁਰ ਨਾਨਕ ਸੁਣੀਂਦਾ, ਮਤਲਬ ਲਊ ਸਿਆਣ ਆਪੇ ਹੀ ਟੁਰ ਜਾਏਗਾ। ਜੇ ਲਾਲਚ ਵਿੱਚ ਆਨ ਇੱਥੇ ਰਹਿ ਗਿਆ, ਫਿਰ ਹੋ ਕੇ ਇੱਕ ਜਾਨ ਬਖਤ ਉਸ ਨੂੰ ਪਾਵੀਏ। ਸੋਏ ਮਤਾ ਪਕਾਨ ਛੰਨਾ ਭਰ ਕੇ ਦੁੱਧ ਦਾ, ਸਤਿਗੁਰ ਪਾਸ ਲਿਜਾਣ ਚੁਣਵੇ ਪੀਰ ਫਕੀਰ ਉਹ। ਅੱਗੇ ਜਾਏ ਟਿਕਾਣ ਦੁੱਧ ਕਟੋਰਾ ਮਲਕੜੇ, ਦੁੱਧ ਦਾ ਕਟੋਰਾ ਆਇਆ ਪੀਰਾਂ ਦੀ ਸੁਗਾਤ ਭਾਰੀ। ਵੇਖ ਗੁਰੂ ਨਾਨਕ ਉਸ ਦੁੱਧ ਤਾਈਂ ਹੱਸਿਆ, ਫੁੱਲ ਲੈ ਚੰਬੇਲੀ ਸੰਦਾ ਮਲਕੜੇ ਟਿਕਾਵਦਾ ਨੀ। ਦੁੱਧ ਉੱਤੇ ਫੁੱਲ ਸੋਹਣਾ ਬੈਠ ਕੇ ਸਰਸਿਆ, ਫੁੱਲਾਂ ਵਾਲਾ ਮੇਲ ਸਾਡਾ ਦੁਖਣਾ ਦੁਖਾਵਣਾ ਨਾ। ਪੀਰਾਂ ਤਾਈਂ ਗੁਰੂ ਜੀ ਨੇ ਭਾਵ ਇਉਂ ਦੱਸਿਆ, ਰੱਬ ਨਿਰਵੈਰ ਸੰਤ ਵੈਰ ਰਹਿਤ ਲੋੜੀਏ ਜੀ, ਜੀਵ ਜੀਵ ਵਿੱਚ ਪਿਆਰ ਚਾਹੀਦਾ ਹੈ ਰਸਿਆ। ਦੇਖ ਚੰਬੇਲੀ ਦੁੱਧ ਪੀਰ ਸਾਧ ਸਭ ਨਿਉ ਗਏ, ਜਾਗ ਪਈ ਸਭ ਸੁਧ ਨਾਨਕ ਤਾਂ ਨਿਰਵੈਰ ਹੈ। ਪੀਰ ਬਹਾਵਲ ਹੱਕ ਸ਼ਾਹ ਸ਼ਰਫ ਵੀ ਨਾਲ ਹੀ, ਅਬਦੁਲ ਕਾਦਰ ਤੱਕ ਨਾਲ ਸੁਹਾਗਣ ਪੀਰ ਹੈ। ਰਤਨ ਨਾਥ ਜੋਗੇਸ਼ ਸਹਿਜੂ ਭਗਤ ਸਿਆਨੜਾ, ਪੈਰੀਂ ਪਏ ਆਦੇਸ ਕਿੰਨੇ ਹਨਗੇ ਆਖਦੇ। ਪੀਰ ਫਕੀਰ ਅਮੀਰ ਉਥੇ ਹੀ ਫਿਰ ਆ ਜੁੜੇ, ਸਤਿਗੁਰ ਧਰਮ ਸੁਧੀਰ ਮਿਲਦੇ ਆਦਰ ਪਿਆਰ ਦੇ। ਮਿੱਠੀ ਸੁਰ ਦੀ ਚਾਲ ਗੁਰੂ ਨਾਨਕ ਤਦ ਗਾਵਿਆ, ਵਾਕ ਪਿਆਰ ਦੇ ਨਾਲ ਸੁਣੋ ਤਾਂ ਭੌਜਲ ਕਟੀਏ। ਬਚਨ ਹੈ, ਜੈਸੇ ਜਲ ਮਹਿ ਕਮਲ ਨਿਰਾਲਮ ਮੁਰਗਾਈ ਨ ਸਾਣੈ, ਸੁਰਤ ਸ਼ਬਦ ਭਵ ਸਾਗਰ ਤਰੀਐ ਸਤਿਗੁਰ ਨਾਮ ਵਖਾਣੈ।
ਸੁਣ ਕੇ ਸਾਰੇ ਪੀਰ ਮਤਲਬ ਗੁਰੂ ਦਾ ਲੱਖ ਗਏ। ਬਾਂਗ ਚਮੇਲੀ ਸ਼ੀਰ ਇਹ ਗੁਰ ਬੜਾ ਅਲੇਪ ਹੈ। ਛਿੜਿਆ ਫੇਰ ਰਬਾਬ ਸੋਹਣਾ ਮਿੱਠਾ ਵੱਜਣਾ, ਅਰਸ਼ੀ ਹੋਇਆ ਨਾਦ ਸੋਹਣੇ ਗੁਰ ਦੇ ਗਲੇ ਤੋਂ। ਬਚਨ ਹੋਇਆ, ਅੰਤਰ ਵਸੈ ਨ ਬਾਹਰ ਜਾਏ, ਅੰਮ੍ਰਿਤ ਛੋੜ ਕਾਹੇ ਬਿਖ ਖਾਏ। ਐਸਾ ਗਿਆਨ ਜਪੋ ਮਨ ਮੇਰੇ, ਹੋਵਹੁ ਚਾਕਰ ਸਾਚੇ ਕੇਰੇ। ਰਹਾਉ। ਗਿਆਨ ਧਿਆਨ ਸਭ ਕੋਈ ਰਵੈ, ਬੰਧਨ ਬਾਂਧਿਆ ਸਭ ਜਗ ਭਵੈ। ਸੇਵਾ ਕਰੇ ਸੋ ਚਾਕਰ ਹੋਏ, ਜਲ ਥਲ ਮਹੀਅਲ ਰਵ ਰਹਿਆ ਸੋਏ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੈ ਸੋਏ। ਸੂਹੀ ਰਾਗ ਵਿੱਚ ਵਚਨ ਹਨ। ਸੋ ਠੰਡ ਪਈ ਦਿਲਸ਼ਾਦ ਹੋਸ ਸਾਰਿਆਂ ਆ ਗਈ, ਬਖਸ਼ੀ ਰੱਬੀ ਯਾਦ ਸਤਿਗੁਰ ਯਾਦ ਕਰਾਮਦਾ। ਮਨ ਅੰਦਰ ਜੋ ਮਾਨ ਹਉ ਤੋਂ ਬਾਹਰ ਕੱਢ ਕੇ, ਸਭਨੇ ਲੀਤਾ ਜਾਣ ਨਾਨਕ ਧੁਰ ਤੋਂ ਹੈ ਗੁਰੂ। ਦੇਂਦਾ ਹੈ ਜੀ ਦਾਨ ਸਭ ਨੂੰ ਆਪ ਅਮੁੱਲ ਵਾ। ਇਉਂ ਵੰਡ ਕੇ ਕਲਿਆਣ ਸਤਿਗੁਰ ਉਥੋਂ ਟੁਰ ਪਏ। ਅਸਲ ਬਾਤ ਇਹ ਸੀ ਕਿ ਮੁਲਤਾਨ ਵਿੱਚ ਵੀ ਅਚੱਲ ਬਟਾਲੇ ਵਾਂਗ ਪੀਰਾਂ ਫਕੀਰਾਂ ਦਾ ਇਕੱਠ ਹੋਇਆ ਕਰਦਾ ਸੀ। ਗੁਰੂ ਨਾਨਕ ਦੇਵ ਜੀ ਦੇ ਨਵੇਂ ਚਲਾਏ ਸੱਚ ਤੇ ਸੁੱਚ ਦੀ ਟੇਕ ਤੇ ਖੜ੍ਹੇ ਹੋਏ ਰੱਬੀ ਪਿਆਰ ਵਾਲੇ ਤਰੀਕੇ ਅੱਗੇ ਆਪਣੇ ਮੁਰੀਦਾਂ ਦੇ ਹੱਥੋਂ ਨਿਕਲਣ ਤੋਂ ਠੱਲ੍ਹ ਪਾਉਣ ਦਾ ਉਹਨਾਂ ਵੱਲੋਂ ਆਖਰੀ ਉਪਰਾਲਾ ਵਿਚਾਰਿਆ ਜਾ ਰਿਹਾ ਸੀ, ਜਿਸ ਵਿੱਚ ਸਤਿਗੁਰ ਦੇ ਪਿਆਰ, ਸੱਚੇ ਵਾਹਿਗੁਰੂ ਪ੍ਰੇਮ ਤੇ ਉੱਚੇ ਰੂਹਾਨੀ ਅਸਰ ਨੇ ਸਭ ਨੂੰ ਨਿਵਾ ਲਿਆ ਤੇ ਸਭਨਾਂ ਨੇ ਹੀ ਉਹਨਾਂ ਨੂੰ ਰੱਬ ਵੱਲੋਂ ਸਮਝ ਕੇ ਸਿਰ ਝੁਕਾਇਆ, ਕਿਉਂਕਿ ਇੱਥੇ ਉੱਚ ਵਾਲੇ ਤੇ ਸ਼ੇਖ ਬ੍ਰਹਮ ਤੇ ਬਲੀ ਕੰਧਾਰੀ, ਪਾਣੀਪਤ, ਸਰਸੇ ਤੋਂ ਤੇ ਹੋਰ ਸਤਿਗੁਰ ਤੋਂ ਰੂਹਾਨੀਅਤ ਦੀ ਜੀਵਨ ਕਣੀ ਪਾ ਚੁੱਕੇ ਫਕੀਰ, ਉਹ ਵੀ ਉੱਥੇ ਆਏ ਹੋਏ ਸਨ ਮੁਲਤਾਨ ਦੇ ਵਿੱਚ। ਇਸ ਲਈ ਗੁਰੂ ਨਾਨਕ ਜੀ ਦਾ ਸੱਚ ਤੇ ਸ਼ਬਦ ਦਾ ਆਦਰਸ਼ ਸਭ ਨੇ ਤਸਲੀਮ ਕੀਤਾ। ਉਸ ਵੇਲੇ ਦਾ ਜੋ ਫਕੀਰਾਂ ਵਿੱਚ ਗੁਰੂ ਨਾਨਕ ਦਾ ਸਿੱਕਾ ਬੈਠਾ ਹੈ, ਉਹ ਅੱਜ ਤੱਕ ਜਾਰੀ ਹੈ। ਉਸ ਸਮੇਂ ਤੋਂ ਅੱਜ ਤੱਕ ਦੇ ਸਭ ਸੂਫੀ ਤੇ ਹੋਰ ਬੰਦਗੀ ਦੇ ਮਾਰਗ ਵਾਲੇ ਮੁਸਲਮਾਨ ਫਕੀਰ ਗੁਰੂ ਨਾਨਕ ਨੂੰ ਮਹਾਨ ਉੱਚਾ ਕਰਨੀ ਵਾਲਾ ਵਲੀ ਤੇ ਸੁਲਹ ਕੁੱਲ ਦਾ ਰੂਪ ਮੰਨਦੇ ਚਲੇ ਆਏ ਹਨ। ਇਸ ਸਿੱਕੇ ਮਾਰਨ ਪਰ ਭਾਈ ਗੁਰਦਾਸ ਜੀ ਨੇ ਮੁਲਤਾਨ ਦੀ ਸਾਖੀ ਦੇ ਮਗਰੋਂ ਬਚਨ ਲਿਖਿਆ ਸੀ। ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ।
ਸੋ ਮਹਾਰਾਜ ਜੀਆਂ ਨੇ ਮੁਲਤਾਨ ਵਿੱਚ ਸਾਰੇ ਪੀਰਾਂ ਫਕੀਰਾਂ ਨੂੰ ਨਿਵਾਇਆ ਨਹੀਂ, ਨਿਵਾਇਆ ਨਹੀਂ, ਉਹ ਆਪ ਹੀ ਨਿਭ ਗਏ। ਮਹਾਰਾਜ ਜੀਆਂ ਨੇ ਉਹਨਾਂ ਨੂੰ ਸੱਚ ਦਾ ਮਾਰਗ ਦੱਸਿਆ ਔਰ ਉਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਉਪਾਸ਼ਕ ਬਣ ਗਏ। ਮੁਲਤਾਨ ਤੋਂ ਟੁਰ ਕੇ ਗੁਰੂ ਜੀ ਦਾ ਟਿਕਾਣਾ ਕਰਨ ਦਾ ਜੋ ਪ੍ਰਸੰਗ ਮਿਲਦਾ ਹੈ, ਸੋ ਜੇਹਲਮ ਦੇ ਜ਼ਿਲ੍ਹੇ ਬਾਲ ਗੁੰਦਾਈ ਦੇ ਟਿੱਲੇ ਉੱਤੇ ਹੈ। ਬਾਲ ਗੁੰਦਾਈ ਉਹਦਾ ਟਿੱਲਾ ਸੀ, ਟਿੱਲੇ ਉੱਪਰ ਰਹਿੰਦਾ ਸੀ। ਉਹਦੇ ਟਿੱਲੇ ਉੱਤੇ ਮਹਾਰਾਜ ਜੀਆਂ ਦਾ ਫਿਰ ਟਿਕਾਣਾ ਹੋਇਆ। ਇਹ ਪ੍ਰਸੰਗ ਸ੍ਰੀ ਗੁਰੂ ਨਾਨਕ ਪ੍ਰਕਾਸ਼ ਤੇ ਭਾਈ ਬਾਲੇ ਵਾਲੀ ਜਨਮ ਸਾਖੀ ਵਿੱਚ ਇਸੇ ਟਿਕਾਣੇ ਤੇ ਆਇਆ ਹੈ। ਜੇਹਲਮ ਤੋਂ ਟੁਰ ਪਈਏ ਤਾਂ ਪਹਾੜ ਦਾ ਇੱਕ ਉੱਚਾ ਟਿੱਲਾ ਆਉਂਦਾ ਹੈ, ਕੋਈ 12-13 ਕੋਹ ਦੀ ਪੰਧ ਤੇ ਹੈ। ਇਸ ਨੂੰ ਆਖਦੇ ਹਨ ਬਾਲ ਗੁੰਦਾਈ ਦਾ ਟਿੱਲਾ। ਜੋਗੀਆਂ ਦੀ ਸੰਪਰਦਾਇ ਵਿੱਚ ਇੱਕ ਹੋਇਆ ਹੈ ਚੰਗਾ ਸੋਹਣਾ ਜੋਗੀ, ਜਿਹੜਾ ਇਸ ਟਿੱਲੇ ਤੇ ਰਹਿੰਦਾ ਸੀ। ਉਹਦਾ ਨਾਮ ਸੀ ਬਾਲ ਗੁੰਦਾਈ। ਉਸੇ ਦੇ ਨਾਮ ਤੇ ਟਿੱਲੇ ਦਾ ਨਾਮ ਪਿਆ। ਇਹ ਸਾਧੂ ਸੀ ਤਾਂ ਜੋਗੀ, ਸੀ ਵੀ ਇਕਾਂਤੀ, ਪਰ ਇਸ ਦਾ ਰੁਖ ਸਿੱਧੀਆਂ ਤੇ ਕਰਾਮਾਤਾਂ ਵੱਲ ਘੱਟ ਸੀ। ਪਰਉਪਕਾਰ ਇਹਨੂੰ ਬਹੁਤ ਭਾਉਂਦਾ ਸੀ। ਆਪਣੇ ਮਾਰਗ ਦਾ ਜਾਣੂ ਸੀ, ਪਰ ਹਠ ਨਾਲੋਂ ਰਾਜ ਵੱਲ ਰੁਖ ਵਧੇਰੇ ਰੱਖਦਾ ਸੀ ਤੇ ਤਿੱਖਿਆ ਦਾ ਸ਼ੌਕੀਨ ਸੀ। ਆਪ ਭੁੱਖ ਤ੍ਰੇਹ, ਦੁੱਖ ਸੁੱਖ ਸਹਿ ਸਕਦਾ ਸੀ, ਪਰ ਪਰਾਈ ਪੀੜਾ ਲਈ ਇੱਕ ਕੂਲਾ ਜਿਹਾ ਨਰਮ ਜਿਹਾ ਦਿਲ ਰੱਖਦਾ ਸੀ। ਲੋਕ ਤਾਂ ਸਿੱਧ ਤੇ ਕਰਾਮਾਤੀ ਸਮਝਦੇ ਸੀ, ਪਰ ਉਹ ਦੂਜੇ ਨੂੰ ਸੁੱਖ ਦੇਣ ਵਿੱਚ ਵਧੀਕ ਖੁਸ਼ੀ ਮੰਨਦਾ ਸੀ। ਜਦੋਂ ਇਸ ਭਲੇ ਪੁਰਸ਼ ਦੇ ਪਹਿਲੇ ਤਪ ਹਠ ਦਾ ਸਮਾਂ ਲੰਘ ਗਿਆ ਤੇ ਪ੍ਰਸਿੱਧੀ ਹੋ ਗਈ, ਤਾਂ ਮਾਇਆ ਆਉਣ ਲੱਗ ਪਈ। ਇਸ ਨੇ ਉਸ ਵੇਲੇ ਮਾਇਆ ਦਾ ਰੁਖ ਪਰਾਏ ਦੁੱਖਾਂ ਦੇ ਦੂਰ ਕਰਨ ਵੱਲ ਮੋੜਿਆ। ਇਸ ਦੀ ਇਹ ਪ੍ਰਸਿੱਧੀ ਸੁਣ ਕੇ ਇਸ ਟਿੱਲੇ ਤੇ ਆ ਗਏ ਇੱਕ ਦਿਨ ਘਾਲੀਆਂ ਗਈਆਂ ਘਾਲਾਂ ਨੂੰ ਥਾਂ ਪਾਉਣ ਵਾਲੇ ਤੇ ਅਟਕਾਂ ਨੂੰ ਕੱਢਣ ਵਾਲੇ ਸਦਾ ਜਾਗਦੇ ਸ੍ਰੀ ਸਤਿਗੁਰੂ ਨਾਨਕ ਦੇਵ ਜੀ। ਆਪ ਇਸ ਅਤੀਤ ਸਾਧੂ ਦੇ ਆਸ਼ਰਮ ਨਹੀਂ ਗਏ।
ਕੁਝ ਦੂਰ ਇਕਾਂਤ ਵਿੱਚ ਵਿਰਾਜ ਰਹੇ। ਹਾਂ, ਵਿਰਾਜ ਰਹੇ ਇਕਾਂਤ ਇਲਾਹੀ ਰੰਗ ਰਤੇ, ਆਪਣੇ ਮਾਲਕ ਦੇ ਰੰਗ ਵਿੱਚ ਮਗਨ। ਨੂਰ ਫੁਹਾਰ ਚਿਹਰੇ ਤੋਂ ਝਰ ਰਹੀ ਹੈ ਤੇ ਆਤਮ ਪ੍ਰਭਾਵ ਚੁਫੇਰੇ ਰਸਾਨੰਦ ਦੀ ਬਹਾਰ ਲਾ ਰਿਹਾ ਹੈ ਤੇ ਸਾਈਂ ਮਿਹਰ ਦੀ ਖੁਸ਼ਬੂ ਖਿਲਾਰ ਰਿਹਾ ਹੈ। ਬਾਲ ਗੁੰਦਾਈ ਨੂੰ ਕਿਸੇ ਨੇ ਜਾ ਕੇ ਦੱਸਿਆ ਕਿ ਦੋ ਅਤੀਤ ਬਾਹਰ ਉਦਿਆਨ ਵਿੱਚ ਬੈਠੇ ਆ, ਨਿਜਾਨੰਦ ਵਿੱਚ ਟਿਕੇ ਹੋਏ ਨੇ, ਤਪਸਵੀ ਤੇ ਜੋਗੀ ਜਾਪਦੇ ਆ, ਪਰ ਚਿਹਰਿਆਂ ਤੇ ਇੱਕ ਵੱਖਰੀ ਜਿਹੀ ਆਭਾ ਹੈ, ਡਾਢੇ ਸੁਹਾਅ ਵਾਲੀ, ਜੋ ਕਦੇ ਦੇਖਣ 'ਚ ਨਹੀਂ ਆਈ। ਸ਼ਾਮਾਂ ਆ ਰਹੀਆਂ ਨੇ, ਬੱਦਲਵਾਈ ਹੈ। ਆਪ ਆਗਿਆ ਕਰਦੇ ਹੋ ਕਿ ਮੇਰੇ ਨੇੜੇ ਤੇੜੇ ਕੋਈ ਦੁਖੀ ਨਾ ਹੋਵੇ, ਸੋ ਆਪ ਯੋਗ ਖਬਰ ਦਿੰਦਾ ਹਾਂ ਕਿ ਆਪ ਜੇ ਉਹਨਾਂ ਦੇ ਸੁੱਖ ਦਾ ਕੋਈ ਉਪਰਾਲਾ ਕਰਨਾ ਚਾਹੋ ਤਾਂ ਹੁਣ ਤੁਹਾਡੇ ਕੋਲ ਸਮਾਂ ਹੈ। ਬਾਲ ਗੁੰਦਾਈ ਨੂੰ ਕੀ ਪਤਾ ਸੀ ਕਿ ਅੱਜ ਕੌਣ ਉਸ ਦੇ ਪਰਉਪਕਾਰ ਦੀ ਸੋਝੀ ਖੋਲ੍ਹਣ ਵਾਲਾ ਦਾਤਾ ਆਪ ਹੀ ਆ ਪਹੁੰਚਿਆ। ਉਹਨੂੰ ਲੱਗਿਆ ਕਿ ਕੋਈ ਅਤੀਤ ਤੇ ਤਿਆਗੀ ਸਾਧੂ ਆ। ਸੋ ਉਸਨੇ ਆਪਣੇ ਆਦਮੀਆਂ ਨੂੰ ਘੱਲਿਆ ਕਿ ਜਾਓ, ਉਹਨਾਂ ਅਤੀਤ ਸਾਧੂਆਂ ਨੂੰ ਆਦਰ ਸਤਿਕਾਰ ਦੇ ਨਾਲ ਆਸ਼ਰਮ ਵਿੱਚ ਲੈ ਆਓ। ਜਾਂ ਉਹਦੇ ਆਦਮੀ ਪਹੁੰਚੇ ਤਾਂ ਸ੍ਰੀ ਗੁਰੂ ਜੀ ਨੀਲੇ ਨੀਲੇ ਆਕਾਸ਼ ਤੇ ਕਾਲੀਆਂ ਘਟਾਂ ਦੀ ਚਾਲ ਨੂੰ ਵੇਖ ਵੇਖ ਕੇ ਬਿਗਸ ਰਹੇ ਸਨ। ਸੇਵਕਾਂ ਨੇ ਹੱਥ ਬੰਨ੍ਹ ਕੇ ਅਰਜ਼ ਗੁਜ਼ਾਰੀ, ਸਾਧੂ ਸੱਜਣੋ, ਬਾਹਰ ਜੰਗਲ ਹੈ, ਠੰਡ ਹੈ, ਵਰਖਾ ਦਾ ਰੰਗ ਹੈ, ਕਿਰਪਾ ਕਰਕੇ ਉੱਠੋ, ਬਾਲ ਗੁੰਦਾਈ ਸਿੱਧ ਦੇ ਅਸਥਾਨ ਤੇ ਚੱਲੋ, ਰੈਣ ਬਸੇਰਾ ਸੁੱਖਾਂ ਨਾਲ ਕਰੋ, ਅੰਨ ਪਾਣੀ ਪਾਓ। ਅਸਥਾਨ ਦੇ ਸੁਆਮੀ ਸਿੱਧ ਬਾਲ ਗੁੰਦਾਈ ਜੀ ਨੇ ਤੁਹਾਨੂੰ ਸੱਦਾ ਘੱਲਿਆ। ਉਹ ਆਦਰ ਨਾਲ ਸਵਾਗਤ ਕਰਨਗੇ ਤੇ ਆਪ ਜੀ ਨੂੰ ਸੁਖੀ ਕਰਕੇ ਉਹਨਾਂ ਨੂੰ ਸੁੱਖ ਮਿਲੇਗਾ। ਆਪ ਬਾਲ ਗੁੰਦਾਈ ਦੇ ਖਿਆਲ ਵਿੱਚ ਸੁੱਖ ਦੇਣ ਦੀ ਚਾਹਨਾ ਵਾਲੀ ਗੱਲ ਸੁਣ ਕੇ ਪ੍ਰਸੰਨ ਹੋਏ। ਖਿੜੇ ਚਿਹਰੇ ਤੇ ਸੋਹਣੇ ਮੁਖੜੇ ਨਾਲ ਮੁਸਕਰਾਏ। ਸ੍ਰੀ ਗੁਰੂ ਨਾਨਕ ਪ੍ਰਕਾਸ਼ ਦੇ ਵਿੱਚ ਬਚਨ ਇਉਂ ਲਿਖਿਆ ਹੈ, ਸ੍ਰੀ ਪ੍ਰਭ ਕਹਿਓ ਨਾ ਹਮ ਚਲ ਜਾਵਹਿ, ਜਹ ਬੈਠੈ ਤਹ ਰੈਨ ਬਿਤਾਵਹਿ। ਚਹੀਏ ਨਿਤ ਅਤੀਤ ਕੋ ਐਸੀ, ਆਏ ਜੋ ਬਨੈ ਬਤਾਵਹਿ ਤੈਸੀ। ਸੇਵਕਾਂ ਨੇ ਇਹੋ ਸੰਦੇਸ਼ਾ ਬਾਲ ਗੁੰਦਾਈ ਨੂੰ ਸੁਣਾਇਆ। ਉਸ ਨੂੰ ਡੂੰਘੀ ਸੋਚ ਪਈ ਕਿ ਜਦ ਬੱਦਲ ਗੱਜ ਰਹੇ ਐ, ਫਿਰ ਜੋ ਮੰਦਰ ਦੇ ਨਿਉਤੇ ਤੇ ਆਪਣੇ ਆਸਣ ਤੋਂ ਨਹੀਂ ਉੱਠਦਾ, ਸੋ ਕੋਈ ਮਾਮੂਲੀ ਸਾਧੂ ਨਹੀਂ ਹੋਣਾ, ਕੋਈ ਜ਼ਰੂਰੀ ਬਲ ਤੇ ਸੱਤਿਆ ਵਾਲਾ ਹੈ।
ਉਹਦਾ ਆਦਰ ਕਰਨਾ ਮੈਨੂੰ ਬਣਦਾ ਹੈ। ਇਉਂ ਵਿਚਾਰ ਕੇ ਆਪ ਚੱਲ ਕੇ ਬਾਲ ਗੁੰਦਾਈ ਆਇਆ। ਨੂਰੀ ਮਸਤਕ ਦੇਖ ਕੇ ਹਿਰਦਾ ਠਰ ਗਿਆ। ਰਸੀਏ ਨੈਣਾਂ ਦੀ ਨੈਣ ਛੂਹ ਨਾਲ ਖਿੜਿਆ ਤੇ ਬੇਨਤੀ ਕਰਨ ਲੱਗਿਆ। ਗੁਰੂ ਨਾਨਕ ਦੇਵ ਮਹਾਰਾਜ ਨੂੰ ਬੇਨਤੀ ਕਰਦਾ ਬਾਲ ਗੁੰਦਾਈ, ਹੇ ਅਤੀਤੋ, ਬੱਦਲ ਚੜ੍ਹ ਰਹੇ ਨੇ, ਵਰਖਾ ਪੈਣ ਵਾਲੀ ਹੈ, ਠੰਡ ਹੈ, ਰਾਤ ਇਸ ਨੰਗੇ ਥਾਂ ਸੁੱਖ ਨਾਲ ਬੀਤਣੀ ਔਖੀ ਹੈ। ਆਓ ਚੱਲੋ, ਚੱਲੋ ਅੰਦਰ ਤੇ ਸੁੱਖ ਨਾਲ ਮੰਦਰ ਦੇ ਵਿੱਚ ਰਾਤ ਗੁਜ਼ਾਰੋ। ਸਤਿਕਾਰ ਪੂਰਵਕ ਬਿਨੈ ਕਰਨ ਆਇਆ ਹਾਂ ਕਿ ਅੰਦਰ ਚੱਲੋ। ਸ੍ਰੀ ਗੁਰੂ ਜੀ ਨੇ ਕਿਹਾ, ਸਾਧ ਰਾਮ, ਤੁਸੀਂ ਬਹੁਤ ਚੰਗੇ ਹੋ ਜੋ ਇੰਨਾ ਆਦਰ ਅਤਿਥੀ ਦਾ ਕਰਦੇ ਹੋ, ਪਰ ਸਾਨੂੰ ਜਿੱਥੇ ਬੈਠੇ ਆ ਬੈਠੇ ਰਹਿਣ ਦਿਓ। ਸੋਹਣੀ ਬੀਤ ਰਹੀ ਹੈ, ਸੋਹਣੀ ਬੀਤ ਜਾਏਗੀ। ਜਿੱਥੇ ਜੈਸੀ ਗੁਜ਼ਰੇ ਗੁਜ਼ਾਰ ਲੈਣ ਤੇ ਭਲੀ ਕਰ ਮੰਨਣੀ, ਇਹੀ ਫਕੀਰੀ ਧਰਮ ਹੈ। ਹਾਂ, ਬੀਤੀ ਹੈ ਸਾਡੀ ਬਹੁਤ ਸਾਰੀ ਵਿਦੇਸ਼ਾਂ ਪ੍ਰਦੇਸ਼ਾਂ ਤੇ ਦੇਸਾਂ ਵਿੱਚ ਵਿਚਰਦਿਆਂ ਤੇ ਲੰਘ ਰਹੀ ਹੈ ਇਵੇਂ ਹੀ। ਸੋ ਜਿਵੇਂ ਸਦਾ ਲੰਘਦੀ ਰਹੀ ਹੈ, ਅੱਜ ਵੀ ਲੰਘ ਜਾਏਗੀ। ਅਸੀਂ ਬਨਾਂ ਖੰਡਾਂ ਵਿੱਚ ਵਿਚਰਨ ਵਾਲੇ ਕਿੱਥੇ ਮੰਦਰ ਟੋਲਦੇ ਫਿਰੀਏ। ਸਾਡਾ ਮਤਾ ਸਦਾ ਇਉਂ ਦਾ ਹੀ ਰਿਹਾ, ਜਿਵੇਂ ਜਿੱਥੇ ਜਿਸ ਤਰ੍ਹਾਂ ਦੀ ਆਈ ਲੰਘ ਗਈ, ਉੱਥੇ ਉਵੇਂ ਹੀ ਉਸੇ ਤਰ੍ਹਾਂ ਦੀ ਬਸ। ਬਾਲ ਗੁੰਦਾਈ ਨੇ ਫੇਰ ਨੀਝ ਲਾ ਕੇ ਤੱਕਿਆ। ਇੱਕ ਤੇਜ ਤੇ ਐਸ਼ਵਰਜ ਦਾ ਭਰਾਓ ਨੈਣਾਂ ਤੋਂ ਬਰਸਦਾ ਭਾਸਿਆ। ਇੱਕ ਝੁਣਝੁਣੀ ਜਿਹੀ ਉਸ ਦੇ ਸਰੀਰ ਵਿੱਚੋਂ ਲੰਘੀ, ਨਾਲ ਕੁਛ ਪਿਆਰ ਤੇ ਸ਼ਰਧਾ ਦੀ ਝਰਨਾਹਟ ਛਿੜੀ। ਹੱਥ ਜੁੜ ਗਏ ਤੇ ਬੋਲਿਆ, ਸੱਚ ਆਖਿਆ ਜੀ, ਫਕੀਰ ਨੂੰ ਜੇਹੀ ਆਵੇ ਤੇਹੀ ਗੁਜ਼ਾਰੇ, ਇਹਦੇ ਉੱਤੇ ਅਮਲ ਕਰਨ ਨਾਲ ਹੀ ਸੁੱਖ ਹੁੰਦਾ ਹੈ। ਪਰ ਅਤੀਤਤਾਈ ਦੇ ਸ਼ਾਹ ਜੀਓ, ਜੇ ਸਾਈਂ ਕਿਤੇ ਮੰਦਰ, ਛਾਇਆ, ਛੱਪਰ ਸੁੱਖ ਗੁਜ਼ਾਰਨ ਦੀ ਲਿਸ਼ਾ ਲੈ ਆਵੇ, ਤਾਂ ਉਹ ਵੀ ਉਸੇ ਵੱਲੋਂ ਸਮਝ ਕੇ ਉਵੇਂ ਹੀ ਗੁਜ਼ਾਰ ਲਈ। ਪਦਾਰਥ ਵੀ ਤਾਂ ਉਸੇ ਦੇ ਹੈ, ਸਾਡਾ ਫਕੀਰਾਂ ਦਾ ਕੀ ਹੈ? ਗੁਰੂ ਜੀ ਨੇ ਕਿਹਾ, ਗਿਰਸਤ ਕਰੇ ਤਾਂ ਧਰਮ ਦੀ ਕਿਰਤ ਕਰੇ, ਸੱਚ ਪਰ ਟੁਰੇ, ਹੱਥੋਂ ਦੇਵੇ ਤੇ ਭਲਾ ਮਨਾਵੇ। ਜੇ ਅਤੀਤ ਹੋਵੇ ਤਾਂ ਜੇਹੀ ਆਵੇ ਤੇਹੀ ਗੁਜ਼ਰੇ, ਪਰ ਜਦ ਸੁੱਖਾਂ ਦੀ ਆਵੇ ਤਾਂ ਸੁੱਖਾਂ ਦੇ ਵਿੱਚ ਨਾ ਵੜੇ। ਫਿਰ ਸੁੱਖਾਂ ਦੀ ਛੋਹ ਅਤੀਤ ਨੂੰ ਫਸਾ ਲੈਂਦੀ ਹੈ। ਸਰੀਰ ਤੇ ਸਰੀਰ ਦੀਆਂ ਲੋੜਾਂ ਕੁਦਰਤੀ ਹੋਣ ਕਰਕੇ ਬਲਵਾਨ ਖਿੱਚ ਮਾਰਦੀਆਂ ਨੇ, ਜਿਨ੍ਹਾਂ ਅੱਗੇ ਅਤੀਤ ਵੀ ਦਮ ਹਾਰ ਬਹਿੰਦੇ ਆ। ਸੋ ਜੇ ਅਤੀਤ ਹੋਵੇ, ਚਾਹੇ ਮਨ ਦਾ ਹੋਵੇ, ਚਾਹੇ ਤਨ ਦਾ ਹੋਵੇ, ਚਾਹੇ ਦੋਹਾਂ ਦਾ ਹੋਵੇ, ਉਹਨੂੰ ਚਾਹੀਏ ਕਿ ਉਹ ਲੰਘ ਜਾਏ ਹਰ ਹਾਲ ਵਿੱਚੋਂ, ਪਰ ਕਿਤੇ ਅਟਕ ਕੇ ਨਾ ਖਲੋਵੇ। ਚਲਦੇ ਜਲ ਸੱਜਰੇ ਰਹਿੰਦੇ ਆ, ਆਪਣੇ ਹਾਲ ਟੁਰੇ ਰਹਿਣ ਵਾਲੇ ਫਕੀਰ ਤਰੋ ਤਾਜ਼ਾ ਰਹਿੰਦੇ ਆ। ਜਿੱਥੇ ਰੱਬ ਦਾ ਪਿਆਰਾ ਅਟਕਿਆ, ਉੱਥੇ ਤਰੋ ਤਾਜ਼ਗੀ ਖਤਮ ਹੋ ਗਈ ਬਸ। ਅਟਕਾਉਣ ਵਾਲੇ ਸੁੱਖ ਨੇ ਜੋ ਪਹਿਲਾਂ ਤਾਂ ਨਿਰਵਾਸ ਮਿਲਦੇ ਆ, ਪਰ ਫਿਰ ਵਾਸ਼ਨਾ ਉਤਪਤ ਕਰ ਦਿੰਦੇ ਆ। ਵਾਸ਼ਨਾ ਉਤਪਤ ਕਰ ਦਿੰਦੇ ਆ ਸੁੱਖਾਂ ਦੀ, ਫਿਰ ਅਟਕਾ ਲੈਂਦੇ ਆ ਸੁੱਖਾਂ ਦੇ ਭੋਗਾਂ 'ਚ। ਭੋਗਾਂ ਵਿੱਚ ਜਿਹੜਾ ਅਟਕਿਆ, ਸਮਝੋ ਸੋਈ ਫਿਟਕਿਆ। ਬਾਲ ਗੁੰਦਾਈ, ਅਤੀਤ ਨੂੰ ਤਤਿਖਿਆ ਵਿੱਚ ਰਹਿਣ ਦੇਣਾ ਪੁੰਨ ਹੈ। ਬਾਲ ਗੁੰਦਾਈ ਨੇ ਸਮਝਿਆ ਕਿ ਪਰਮਾਰਥ ਵਾਲਿਆਂ ਲਈ ਕਿਸੇ ਟਿਕਾਣੇ ਅਟਕ ਕੇ ਖਲੋਣਾ ਗਿਰਾਉ ਹੈ ਅਤੇ ਹਰ ਹਾਲੋਂ ਲੰਘਦੇ ਜਾਣਾ ਤਰੋ ਤਾਜ਼ਗੀ ਨਹੀਂ ਘਟਣ ਦਿੰਦਾ। ਇਹ ਖਿਆਲ ਮਾਮੂਲੀ ਨਹੀਂ ਹਨ। ਇਹ ਜੀਵਨ ਦਾ ਇੱਕ ਭਾਰੀ ਅਸੂਲ ਦੱਸਦੇ ਐ ਜੋ ਅਸਲੀ ਵਰਤੋਂ ਤੋਂ ਉਪਜਿਆ ਹੈ। ਹਾਂ, ਠੀਕ ਕਿਹਾ ਨੇ ਕਿ ਸੁੱਖ ਦੀ ਸ਼ੋਹ ਸਹਿ ਸੁਭਾਅ ਦਾ ਵੀ ਆਪਣਾ ਅਸਰ ਸੁੱਖ ਦੀ ਵਾਸ਼ਨਾ ਉਤਪਤ ਕਰਨ ਦੀ ਪਾ ਜਾਂਦਾ ਹੈ। ਇਹ ਵੀ ਬੜਾ ਬਰੀਕ ਖਿਆਲ ਹੈ। ਮਨਾ, ਅੱਜ ਤਾਂ ਤੇਰਾ ਕਿਸੇ ਵਿਸ਼ਾਲ ਬੁੱਧੀ ਵਾਲੇ ਦਾਨੇ ਨਾਲ ਵਾਹ ਪੈ ਗਿਆ। ਬਾਲ ਗੁੰਦਾਈ ਆਪਦੇ ਆਪ ਨੂੰ ਕਹਿੰਦਾ ਹੈ, ਸਧਾਰਨ ਖੇਡ ਤਾਂ ਨਹੀਂ ਲੱਗਦੀ। ਫਿਰ ਪੁੱਛਣ ਲੱਗਿਆ, ਆਪ ਜੀ ਕੌਣ ਹੋ? ਪਰ ਫਿਰ ਹੀਆਂ ਨਾ ਪਿਆ ਤੇ ਖਿਆਲ ਉਸ ਨੂੰ ਵਰਖਾ ਖੇਤ ਤੋਂ ਬਚਾਉਣ ਵੱਲ ਤੀਬਰ ਹੋ ਗਿਆ ਵੀ ਵਰਖਾ ਹੋਊਗੀ, ਉਸ ਦੁੱਖ ਤੋਂ ਬਚਾਉਣ ਵੱਲ ਉਹਦਾ ਖਿਆਲ ਤੀਬਰ ਹੋ ਗਿਆ। ਮਨ ਵਿੱਚ ਵਿਚਾਰ ਆਇਆ, ਇਸੀ ਮਹਾਨ ਆਤਮਾ ਨੂੰ ਜ਼ਰੂਰ ਸੁੱਖ ਦੇਣਾ ਚਾਹੀਏ। ਇਉਂ ਵਿਚਾਰ ਵਿਚਾਰ ਕੇ ਬੋਲਿਆ, ਸਾਈਂ ਜੀਵਨ ਵਾਲਿਓ, ਸੱਚ ਫਰਮਾਇਆ ਕਿ ਸਾਧ ਕਿਸੇ ਹਾਲ ਨਾ ਚਾਹੇ ਅਟਕਣਾ, ਕਿਤੇ ਨਾ ਲੋਚੇ ਕਿ ਮੈਂ ਇਸ ਹਾਲ 'ਚ ਅਟਕ ਕੇ ਖਲੋਵਾਂ। ਪਰ ਮੇਰੀ ਬੇਨਤੀ ਇਹ ਹੈ, ਇਹ ਤਾਂ ਅੱਜ ਦੀ ਰਾਤ ਵਾਸਤੇ ਬੇਨਤੀ ਹੈ ਇਕੱਲੀ। ਲੰਘ ਚੱਲੋ ਇੱਕ ਰਾਤ ਮੰਦਰ ਦੀ ਓਟ ਵਿੱਚ ਦੀਓਂ, ਜਿਵੇਂ ਲੰਘਦੇ ਹੋ ਰੋਜ਼ ਦਰਖਤਾਂ ਬ੍ਰਿਛਾਂ ਦੇ ਹੇਠੋਂ, ਸੂਰਜ ਦੀ ਤਪਤ ਵਿੱਚੋਂ ਤੇ ਘਟਾ ਘਨਘੋਰ ਦੀਆਂ ਛਹਿਬਰਾਂ ਚੋਂ। ਗਨੀ ਹੋ, ਬੇਲੋੜ ਹੋ, ਆਪਣੀ ਲੋੜ ਤੋਂ ਉੱਚੇ ਹੋ। ਤੁਸਾਂ ਲੋੜਾਂ ਬੇਲੋੜ ਕੀਤੀਆਂ ਨੇ, ਪਰ ਮੈਂ ਲੋੜਵੰਦ ਹਾਂ ਸੇਵਾ ਦਾ। ਮੇਰੀ ਲੋੜ ਖਾਤਰ ਅੱਜ ਅੰਦਰ ਚੱਲ ਬਸੋ। ਕੱਲ੍ਹ ਆਪ ਦੀ ਸੋਹਣੀ ਸੋਹਣੀ ਮਸਤ ਨੈਂ ਟੁਰੀ ਰਹੇਗੀ। ਆਪਣੀ ਮਸਤ ਚਾਲੇ ਆਪਣੇ ਰਾਹੇ। ਅਟਕਦੇ ਤਾਂ ਛੱਪੜ ਨੇ, ਸ਼ੌਹ ਦਰਿਆ ਕਿਹਨੇ ਅਟਕਾਏ ਆ? ਪਰਬਤ ਵੀ ਨਾ ਠੱਲ੍ਹ ਸਕੇ ਜਿਨ੍ਹਾਂ ਨੂੰ ਤੇ ਸਮੁੰਦਰ ਨਹੀਂ ਸੰਭਾਲ ਸਕਦਾ ਜਿਨ੍ਹਾਂ ਨੂੰ। ਉਹ ਸਦਾ ਤਾਜ਼ੇ, ਸਦਾ ਚੱਲਦੇ, ਕਦੋਂ ਅਟਕਦੇ ਆ? ਵਗਦੀ ਨੈਂ ਵਾਂਗੂ ਸ਼ਾਦਾਬ ਕਰ ਚੱਲੋ, ਹਾਂ ਭਾਗ ਲਾ ਚੱਲੋ, ਸਰਵਿਆਂ ਕਰ ਚੱਲੋ ਇਸ ਜ਼ਮੀਨ ਨੂੰ ਜੋ ਹੱਥ ਜੋੜੀ ਸਾਹਮਣੇ ਖੜ੍ਹੀ ਆ ਤੁਹਾਡੇ। ਇਹ ਨਿਮਰਤਾ ਤੇ ਪਿਆਰ ਤੱਕ ਕੇ ਗੁਰੂ ਜੀ ਦਰਵੇ, ਮਨ ਦਰਵ ਗਿਆ ਤੇ ਟੁਰ ਪਏ।
ਘਨ ਘੋਰ ਗਰਜ ਰਹੀਆਂ ਘਟਾਂ ਦੇ ਵਿਸਮਾਦੀ ਰੰਗ ਨੂੰ ਛੱਡ ਕੇ ਆਪਣੇ ਆਤਮ ਵਿਸਮਾਦ ਦੇ ਸਦਾ ਚੱਲਦੇ ਚਸ਼ਮੇ ਵਿੱਚ ਗੋਤੇ ਮਾਰਨਹਾਰ ਦਾਤਾ ਜੀ ਮੰਦਰ ਦੇ ਅੰਦਰ ਜਾ ਵੜੇ। ਬਾਲ ਗੁੰਦਾਈ ਨੇ ਆਏ ਦਾ ਸਵਾਗਤ ਨਿਜ ਧਰਮ ਜਾਣ ਕੇ ਜਲ ਮੰਗਾਇਆ। ਆਗਤੇ ਸਵਾਗਤੰ ਸਾਰੇ, ਜਿਹੜਾ ਵੀ ਆਵੇ ਹਰੇਕ ਦਾ ਸਵਾਗਤ ਹੈ। ਚਰਨ ਧੋਤੇ, ਫਿਰ ਪੂੰਝੇ, ਆਰਾਮ ਨਾਲ ਬਿਠਾਇਆ। ਹੋਰ ਆਦਰ ਭਾਵ ਕਰਕੇ ਕਹਿਣ ਲੱਗਿਆ, ਜੇ ਇਸ ਸਥਾਨ ਦੇ ਪਦਾਰਥਾਂ ਪਰ ਆਪਣੀ ਅਤੀਤ ਨਜ਼ਰ ਪਾ ਦਿਓ ਤਾਂ ਸੁਹਾਵਾ ਹੋ ਜਾਏ ਸਮਾਜ ਤੇ ਸਾਰਾ ਸਮਾਨ। ਆਪ ਜੀ ਇੱਕ ਗੰਭੀਰ ਧੁਨ ਵਿੱਚ ਪਰ ਖਿੜੇ ਮੱਥੇ ਬੋਲੇ, ਹੇ ਜੋਗੀ ਰਾਜ, ਲੀਲਾ ਦੇ ਰੰਗ ਹਨ, ਦਿਸ ਰਹੇ ਨੇ, ਇਹਨਾਂ ਨੂੰ ਹੋਰ ਕੀ ਦੇਖੀਏ? ਰਾਜਸੀ ਰੰਗ ਤੇ ਮਾਇਆ ਦੇ ਪਸਾਰੇ ਮਿੱਠੇ ਹਨ ਮੱਖੀਆਂ ਲਈ, ਜੋ ਫਸੀਆਂ ਉੱਡਣ ਤਾਣੋਂ ਰਹਿ ਜਾਂਦੀਆਂ ਨੇ। ਹਾਂ, ਇਹ ਸਧਾਰਨ ਹਨ ਮਧੂ ਮੱਖੀ ਲਈ, ਜੋ ਸ਼ਹਿਦ ਜੋੜਦੀ ਹੈ ਪਰ ਛੁੱਟਣ ਵੇਲੇ ਉੱਡ ਖਲੋਂਦੀ ਹੈ। ਹਾਂ ਸਾਧ ਰਾਮ, ਪਦਾਰਥ ਪਕੜ ਨਹੀਂ ਹਨ ਅਨਲ ਪੰਖੀ ਲਈ, ਜੋ ਉੱਡਦਾ ਹੈ ਆਕਾਸ਼ਾਂ ਦੀਆਂ ਨੀਲੀਆਂ ਡੂੰਘਾਣਾਂ ਦੇ ਵਿੱਚ। ਬਾਲ ਗੁੰਦਾਈ ਹੋਰ ਘਬਰਾਇਆ, ਸੋਚਣ ਲੱਗਾ ਕਿ ਆਪ ਗੱਲ ਕਰਦੇ ਹਨ ਕਿ ਅਗੰਮ ਦੇ ਕੜ ਤੋੜਦੇ ਆ। ਜਿਉਂ-ਜਿਉਂ ਵਾਕ ਸੁਣੇ, ਤਿਉਂ-ਤਿਉਂ ਵਧੇਰੇ ਸ਼ੌਂਕ ਵਧੇ ਕਿ ਆਪਣਾ ਸਾਰਾ ਸਮਾਜ ਦਿਖਾਵਾਂ ਤੇ ਫਿਰ ਆਪਣੀ ਬਿਰਤੀ ਦਾ ਟਿਕਾਉ ਤੇ ਤਿਆਗ ਵੀ ਦਿਖਾਵਾਂ ਕਿ ਕਿੱਥੇ ਕੁ ਹੈ, ਤੇ ਫਿਰ ਐਸੇ ਤਿਆਗ ਮੂਰਤੀ ਦੀ ਰਾਏ ਤੇ ਅਸ਼ੀਰਵਾਦ ਮਿਲ ਸਕੇ ਤਾਂ ਮੈਂ ਲੈ ਲਵਾਂ। ਆਖਣ ਲੱਗਿਆ, ਹੰਸ ਹੋ, ਵਸਦੇ ਹੋ ਮਾਨ ਸਰੋਵਰ, ਪਰ ਉਡਾਰੀਆਂ ਵਿੱਚ ਕਈ ਸਰਾਂ, ਝੀਲਾਂ, ਤਲਾਵਾਂ, ਛੰਭਾਂ ਤੋਂ ਲੰਘ ਜਾਂਦੇ ਹੋ। ਐਉਂ ਹੀ ਉਡਾਰ ਨਜ਼ਰ ਨਾਲ ਲੰਘ ਚੱਲੋ ਮੇਰੇ ਇਕੱਠੇ ਕੀਤੇ ਪਦਾਰਥਾਂ ਦੇ ਉੱਪਰ ਉੱਪਰ ਦੀ। ਸੰਨਿਆਸ ਦੇ ਸਾਈਂ ਜੀਓ, ਬੇਨਤੀ ਕਰ ਰਿਹਾ। ਗੁਰੂ ਜੀ ਨੇ ਕਿਹਾ, ਭਲਾ ਬਾਲ ਗੁੰਦਾਈ ਭਲਾ, ਦਿਖਾਓ ਸਾਧੂ ਦੇ ਘਰ ਦਾ ਰਾਜ ਸਮਾਜ। ਮਹਾਰਾਜ ਨੇ ਕਿਹਾ, ਦਿਖਾਓ ਸਮਾਨ ਤੁਹਾਡੇ ਕੋਲ ਕਿਹੜਾ ਹੈਗਾ। ਬਾਲ ਗੁੰਦਾਈ ਨੇ ਸਤਿਗੁਰੂ ਮਹਾਰਾਜ ਨੂੰ ਕਿਹੜਾ ਕਿਹੜਾ ਸਮਾਨ ਦਿਖਾਇਆ? ਮਹਾਰਾਜ ਨੇ ਫਿਰ ਬਚਨ ਕੀ ਕਿਹਾ? ਅੱਗਿਓਂ ਬਾਲ ਗੁੰਦਾਈ ਨੇ ਕਿਹੜੀ ਬੇਨਤੀ ਕੀਤੀ? ਇਹ ਸਾਰਾ ਇਤਿਹਾਸ ਫਿਰ ਕੱਲ੍ਹ ਦੇ ਸਮੇਂ ਵਿੱਚ। ਅੱਜ ਇੰਨਾ ਹੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।